ਪੁਰਕੀ ਹਾਲ ਚੱਲ ਠੀਕ ਹੋ ਬਬਕ ਜੰਗਰ ਆਪਕੋ ਖ ਲੱਗੀ ਆ ਰੱਖਿਆ ਤੁਸੀਂ ਨਾ ਰੋਟੀ ਗਈ ਏ ਆ ਡੱਕਾ ਖਾ ਲੇ ਹੈਗਾ ਵਾ ਨੰਗਰ ਖਾ ਚਲੋ ਲਿਆਵ ਕੋ ਵਾ ਇਹ ਕਿਦੀ ਵਸੇ ਇੱਧਰ ਰੱਖਿਆ ਜੀ ਹੈ ਕਰ ਦਿਆ ਵਸੇ ਇੱਕ ਲੱਗ ਜਲੇ ਨਹੀਂ ਹਾਂ ਇਹ ਰਾਤ ਦੇ 8 ਵਜੇ ਤੇ ਕਰਬੋਣੀ ਨਾ ਗੱਡੀ ਅੱਛਾ ਇਹ ਜਦੋਂ ਭੁਖ ਲੱਗਣੀ ਉਦੋਂ ਇਹ ਇਹ ਵੀ ਇੱਕ ਦੋ ਖਾ ਲੈਣੀ ਆ ਵਾਹਿਗੁਰੂ ਵਾਹਿਗੁਰੂ ਫੇਰ ਗੱਡੀ ਖਾ ਲੈਣੀ ਅੱਛਾ ਇਹ ਸੋ ਖ ਲੱਗੀ ਫੇਰ ਖਾ ਲੈਣੀ ਵਾਹਿਗੁਰੂ ਵਾਹਿਗੁਰੂ ਅੱਛਾ ਮਤਲਬ ਰਾਤ ਨੂੰ ਖਾਣੀ ਆ ਪਿੰਡ ਕਿਹੜਾ ਬਣਾ ਪਿੰਡੇ ਚੋਸਤਾਂ ਦੇ ਵਿੱਚ ਅੱਛਾ ਉਥੋਂ ਬਲਵਾਂਦੇ ਹੋ ਹਾਂ ਕੋਈ ਵਾਹਿਗੁਰੂ ਵਾਹਿਗੁਰੂ ਤੇ ਮਿੱਠਾ ਖਾਣਾ ਮਿੱਠਾ ਨਹੀਂ ਨਹੀਂ ਪ੍ਰਸ਼ਾਦਾ ਖਾਵਾਂਗੇ ਪ੍ਰਸ਼ਾਦਾ ਹੈਗਾ ਵਾ ਹੈਗਾ ਤੇ ਆਪਾਂ ਦਾਲ ਨਹੀਂ ਹੈਗੀ ਦਾਲ ਨਹੀਂ ਰਹੀ ਤੇ ਫਿਰ ਦੀ ਸੁੱਕੇ ਖਾਣੇ ਨਹੀਂ ਮੈਂ ਤਾਂ ਨਹੀਂ ਨਹੀਂ ਰਾਤ ਨੂੰ ਨਹੀਂ ਰਾਤ ਨੂੰ ਆਪਾਂ ਜਿੰਨਾਂ ਗਏ ਦਾਲ ਸਰਜੀ ਵਾਹਿਗੁਰੂ ਅੱਛਾ ਤੁਸੀਂ ਪ੍ਰਸ਼ਾਦੇ ਦੇਖ ਰੱਖੇ ਯਾਰ ਧੰਨ ਗੁਰੂ ਰਾਮਦਾਸ ਇਹ ਸਾਡੇ ਸਿੱਖਾਂ ਦੇ ਹਾਲਾਤ ਆ ਵਾਹਿਗੁਰੂ ਏ ਕੀ ਜੀ ਓਏ ਪ੍ਰਸ਼ਾਦੇ ਕੋਲੋ ਧੰਨ ਗੁਰੂ ਰਾਮਦਾਸ ਧੰਨ ਗੁਰੂ ਲੈ ਗਿਆ ਅੱਛਾ ਜੀ ਵਾਹ ਜੀ ਵਾਹ ਆ ਵੀ ਹੋ ਰਹਿ ਗਏ ਵਾਹਿਗੁਰੂ ਵਾਹਿਗੁਰੂ ਨਹੀਂ ਆ ਵੀ ਲੈਣੀ ਆ ਜੀ ਹੈ ਨਹੀਂ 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 ਮੈਂ ਤਾਂ ਥੋੜੀ ਜੀ ਖਾ ਲਈਏ ਅੱਛਾ ਮਿੱਠਾ ਵੀ ਹੈਗਾ ਜੇ ਮਿੱਠਾ ਵੀ ਖਾਵਾ हां ਮਠਾਈ ਖਾਓ ਅੱਛਾ ਅੱਛਾ ਧੰਨ ਗੁਰੂ ਰਾਮਦਾਸ ਤੇ ਤੁਸੀਂ ਕੀ ਖਾਣਾ ਵਾ ਫਿਰ ਰਿਆਂ ਰਿਆਂਦ ਮਿੱਠਾ ਰਿਆਂਦ ਊਂ ਦਾਲ ਨਹੀਂ ਗਈ ਹੈ ਦਾਲ ਔਰ ਦੂਨੇ ਚ ਪਾਈ ਸੀ ਚਲ ਕੋਈ ਨਹੀਂ ਬਾਬਾ ਜੀ ਆਇਆ ਬਿਠਾ ਅੱਛਾ ਆਹ ਤੇ ਜੇ ਮੈਂ ਖਾ ਗਿਆ ਫਿਰ ਤੁਹਾਨੂੰ ਕਿੱਥੋਂ ਮਿਲਣੀ ਹੋਵੇ ਬਾਜੋਂ ਮੇਰੀ ਗੱਲ ਛੱਡੋ ਅੱਜ ਬਾਬਾ ਦੀਸਨ ਜੰਦੇ ਨਾ ਹਾਂ ਅੱਜ ਮਹਾਰਾਜ ਨੇ ਇਹ ਖਾਂ-ਖਾਂ ਦੇ ਲੰਗਰ ਲਾਇਆ ਜਿਹੜਾ ਮੱਝੇ ਖਾਵੇ ਵਾਹੀ ਗੁਰੂ ਵਾਹੀ ਗੁਰੂ ਕਿਨੇ ਪੈਸੇ ਕਮਾ ਲਈ ਸਵੇਰ ਦੇ ਐ ਇਹ ਇਸ ਤਰ੍ਹਾਂ ਹੀ ਹਾਂ ਕਿਨੇ ਹਾਂ ਨਹੀਂ ਤਾਂ ਸਾਰੇ ਅਸੀ ਬਣੇ ਆ ਅਸੀ ਵੀ ਐ ਅਸੀ ਦੇ ਹਾਲੀ ਹਾਲੀ ਮਹਾਰਾਜ ਦੇ ਤੇ ਦੇਦੂ ਦਾ ਅਸੀਬਤ ਬਣਿਆ ਤੇ ਤਿੰਨ ਵਜ ਗਏ ਪਿਆਰਿਓ ਹਾਂ ਤੇ ਕਿਨੇ ਪੈਸੇ ਹੋਰ ਕਮਾ ਲੋਗੇ ਹੋਰ ਆਪਾਂ 100 150 ਬਣਾਉਣਾ ਹੋਰ 100 150 ਮਾਰੇ ਨਹੀਂ ਦੇਣਾ ਵਾ ਹੈ ਹਾਂਜੀ ਗੁਰੂ ਤੇ ਹੈਗਾ ਤੁਮ ਵਿਸ਼ਵਾਸ ਮਹਾਰਾਜ ਤੇ ਹਾਂ ਮਾ ਆਪਾਂ ਉੱਤੇ ਰੱਖਿਆ ਹੋਇਆ ਵਿਸ਼ਵਾਸ ਆਪਾਂ ਹੋਰ ਕਹੇ ਦਿਨ ਵਿਸਾਇਆ ਅੱਛਾ ਆਪਾਂ ਜਦੋਂ ਘਰੋਂ ਹੋਣੇ ਨਾ ਉਹ ਤਾਂ ਹੱਥ ਚੋਰ ਕੇ ਹੋਣੇ ਹਾਂ ਹਾਂ ਅਰਦਾਸ ਕਰਕੇ ਹੋਣੇ ਹਾਂ ਹਾਂ ਉਹ ਸਾਰੀ ਦੁਨੀਆ ਦਿੰਦਾ ਵਾ ਇਹ ਫਲਾ ਕਰਨਾ ਦਿੰਦਾ ਵਾ ਮਹਾਰਾਜ ਹੈ ਉਹਨਾਂ ਦੇ ਪੈਰਾਂ ਪਿੱਛੇ ਹਟੇ ਉਹ ਦਿੰਦਾ ਤੁਮਾਰਾ ਜੀ ਦੌਗਾ ਗੁਰੂ ਰਾਮਦਾਸ ਪਾਤਸ਼ਾਹ ਦਾ ਨਹੀਂ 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 ਰਕਮ ਮੈਂ ਕਿ ਖਾਲੀ ਹੈ ਤੇ ਮੈਂ ਇਨੀ ਕੀ ਖਾਣੀ ਸੀ ਧੰਨਵਾਦ ਸਿੰਘ ਸਾਹਿਬ ਬਹੁਤ ਬਹੁਤ ਸ਼ੁਕਰਾਨਾ ਗੁਰੂ ਰਾਮਦਾਸ ਪਾਤਸ਼ਾਹ ਦਾ ਬਾਬਾ ਜੀ ਤੁਸੀਂ ਗੁਰੂ ਦੇ ਸਿੱਖ ਹੋ ਗੁਰੂ ਰਾਮਦਾਸ ਦੇ ਠੀਕ ਆ ਪਿਆਰਿਓ ਇਦਾਂ ਵਾ ਕਿ ਅੱਜ ਹੈਗਾ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਤੁਹਾਨੂੰ ਵੀ ਪਤਾ ਮੇਰੇ ਬਾਬੇ ਦਾ ਜਨਮ ਦਿਨ ਅੱਜ ਠੀਕ ਹੈ ਨਾ ਗੁਰੂ ਰਾਮਦਾਸ ਦੇ ਬੜੇ ਬੜੇ ਪਿਆਰੇ ਹੋਏ ਆ ਬਾਬਾ ਦੀਪ ਸਿੰਘ ਜੀ ਉਹਨਾਂ ਦਾ ਜਨਮ ਦਿਨ ਤੇ ਇਦਾਂ ਵਾ ਸਿੰਘ ਸਾਹਿਬ ਅਸੀਂ ਤੁਹਾਡਾ ਦਿਲ ਦੇਖਿਆ ਤੁਹਾਨੂੰ ਰੋਕਿਆ ਤੇ ਆਪਾਂ ਚਾਹੁੰਦੇ ਆ ਕਿ ਥੋੜੀ ਜੀ ਆਪਾਂ ਮਦਦ ਤੁਹਾਡੀ ਕਰੀਏ ਮਹਾਰਾਜ ਜੀ ਤੁਸੀਂ ਮਹਾਰਾਜ ਹੋ ਨਹੀਂ ਮੈਂ ਤਾਂ ਜੀ ਮੈਂ ਤਾਂ ਜੀ ਭੁੱਖਾ ਆ ਮੈਂ ਤਾਂ ਵੀਰੇ ਭੁੱਖਾ ਤੇਰੇ ਕੋ ਰੋਟੀ ਮੰਗ ਕੇ ਖਾਦੀ ਆ ਹੋਰ ਖਾ ਲੋ ਮੈਂ ਤਾਂ ਭੁੱਖਾ ਆ ਤੇਰੇ ਕੋ ਰੋਟੀ ਮੰਗੇ ਖਾਦੀ ਆ ਐ ਤੁਹਾਨੂੰ ਦੱਸ ਮੇਰਾ ਕੀਮਾ ਵਰਦਾ ਨਹੀਂ ਹੈਗਾ ਮੈਂ ਤਾਂ ਆਪ ਰੋਟੀ ਮੰਗੇ ਕੇ ਖਾ ਰਿਹਾ ਆਪਣੇ ਅਪਰਾਗੋ ਠੀਕ ਹੈ ਨਾ ਤੇ ਇਦਾਂ ਮੈਂ ਥੋੜੀ ਜੀ ਸੇਵਾ ਤੁਹਾਨੂੰ ਦੇਣਾ ਚਾਹੁੰਦਾ ਕਿਉਂਕਿ ਤੁਸੀਂ ਗੁਰੂ ਦੇ ਸੇਖ ਹੋ ਹੈ ਨਾ ਮਹਾਰਾਜ ਠੀਕ ਹੈ ਤੁਹਾਨੂੰ ਇੰਨਾ ਕਿ ਇੰ ਇੰਨਾ ਕਿ ਕਿਉਂਕਿ ਮੈਂ ਲੰਗਰ ਨਹੀਂ ਲਾਇਆ ਤੇ ਜਿਹੜੀ ਤੁਹਾਡੇ ਕੋ ਸਾਂਭੀ ਨਾ ਜਾਵੇ ਆ ਫੜੋ ਤੁਸੀਂ ਹੁਣ ਘਰ ਚਲੇ ਜਾਣਾ ਅੱਜ ਮੇਰੇ ਬਾਬੇ ਦਾ ਜਨਮ ਦਿਨ ਹੈ ਤੁਹਾਡੇ ਕੋ ਦਿਹਾੜੀ ਆ ਗਈ ਹੈ ਠੀਕ ਹੈ ਨਹੀਂ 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 ਪਿਆਰੇ ਤੁਹਾਡੇ ਕੋ ਰੋਟੀ ਮੰਗੇ ਕੇ ਖਾਦੀ ਹੈ ਬਾਬੇ ਉਹ ਨਹੀਂ ਮਤਾ ਜੀ ਮੰਗੇ ਨਹੀਂ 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 ਮੰਤਾ ਮੈਂ ਹਾਂ ਤੁਸੀਂ ਗੁਰੂ ਦੇ ਸੇਖ ਹੋ ਗੁਰੂ ਰਾਮਦਾਸ ਦੇ ਪਿਆਰੇ ਅੱਜ ਮੇਰੇ ਬਾਬੇ ਦਾ ਜਨਮ ਦਿਨ ਹੈ ਉਹਦੀ ਖੁਸ਼ੀ ਵਿੱਚ ਮੈਂ ਇੱਕ ਲੰਗਰ ਨਹੀਂ ਲਾਇਆ ਤੁਹਾਨੂੰ ਇਹ ਮਾਇਆ ਦਿੱਤੀ ਆ ਤੁਹਾਡੀ ਕਿਰਤ ਠੀਕ ਹੈ ਹੁਣ ਤੁਸੀਂ ਆ ਲਾ ਕੇ ਗੱਡੀ ਜਿੱਥੋਂ ਲਈ ਆ ਕਿ ਮੇਰੇ ਪਿਆਰਿਓ ਘਰ ਚਲਜੋ ਅੱਜ ਬਾਬਾ ਜੀ ਦਾ ਜਨਮ ਦਿਨ ਮਨਾਇਓ ਠੀਕ ਹੈ ਚਲੋ ਠੀਕ ਹੈ ਪਿਆਰਿਓ ਓਕੇ ਜੀ ਹਾਂ ਤੁਸੀਂ ਆਵਾਜ਼ ਦੇ ਦਿੱਤੀ ਆ ਨਾ ਤੇ ਹੁਣ ਆਪਾਂ ਜਾ ਰਹੇ ਹਾਂ ਘਰ ਚੱਲਣਾ ਬਸ ਠੀਕ ਹੈ ਘਰ ਜਾਣਾ ਠੀਕ ਹੈ ਓਕੇ ਪਿਆਰਿਓ ਬਾਬਾ ਜੀ ਸਿੰਘ ਮਿਲ ਗਏ ਨੇ ਅੱਛਾ ਤੁਹਾਨੂੰ ਇਤਨਾ ਕੀ ਲੱਗ ਰਿਹਾ ਆ ਤੁਹਾਡੇ ਹੋਣ ਇਹ ਸਹੀ ਗੱਲ ਹੈ ਵਾਹਿਗੁਰੂ ਵਾਹਿਗੁਰੂ ਅੱਛਾ ਜੀ ਐਨੋ ਜੀ ਤੇ ਬਾਬਾ ਜੀ ਨੂੰ ਆਪ ਹਾਜ਼ਰ ਹੋ ਵਾਹਿਗੁਰੂ ਨਹੀਂ ਨਹੀਂ ਅਸੀਂ ਉਹਨਾਂ ਦੇ ਚਰਨਾਂ ਦੇ ਵਰਗੇ ਧੂੜ ਵਰਗੇ ਵੀ ਨਹੀਂ ਤੂਕਾ ਉਹ ਤੇ ਸਾਡੇ ਬਾਬੇ ਹੋਏ ਨਾ ਜੀ ਬੜੇ ਮਹਾਨ ਹੋਏ ਆ ਘਰ ਚੱਲ ਜਿਓ ਠੀਕ ਹੈ ਜੀ ਬੜੀ ਬੜੀ ਉਮਰ ਕਰਦੇ ਬਾਹਰ ਆ ਜੀ ਬੜੀ ਬੜੀ ਉਮਰ ਕਰਦਾ ਠੀਕ ਆ ਪਿਆਰੋ ਤੁਹਾਨੂੰ ਮਾਣੋ ਮਾਣ ਕਰੀ ਠੀਕ ਹੈ ਧੰਨਵਾਦੀ ਧੰਨਵਾਦ ਸੀਸਾ ਤੁਹਾਨੂੰ ਵੱਡੀ ਗੱਡੀ ਦੇਣੀ ਤੁਹਾਨੂੰ ਠੀਕ ਹੈ ਠੀਕ ਹੈ ਠੀਕ ਹੈ ਪਿਆਰੋ ਧੰਨਵਾਦ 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 ਚਲੋ ਠੀਕ ਹੈ ਜੀ